SadeAala radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ ਅਸੀਂ ਹਾਜ਼ਰ ਹੋ ਗਏ ਹਾਂ ਤੇ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ swarntehna ਜੀ ਦੇ ਨਾਲ। ਉਹਨਾਂ ਤੋਂ ਜਾਣਾਂਗੇ ਕਿੱਥੇ ਕਿੱਥੇ ਕੀ ਕੀ ਦੇਸ਼ ਦੁਨੀਆ ਦੇ ਵਿੱਚ ਵਾਪਰਿਆ ਜੀ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਟਹਿਣਾ ਸਰ, ਤੁਹਾਡਾ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ ਗੱਲ ਕਰਦੇ ਹਾਂ ਜੀ ਹਰਜੋਤ ਸਿੰਘ ਬੈਂਸ ਹੋਰਾਂ ਦੀ। ਅਕਾਲ ਤਖਤ ਸਾਹਿਬ ਤੇ ਉਹਨਾਂ ਨੂੰ ਤਲਬ ਕੀਤਾ ਗਿਆ ਸੀ ਤੇ ਜਥੇਦਾਰ ਸਾਹਿਬ ਨੇ ਕਹਿੰਦੇ ਕਿ ਉਹਨਾਂ ਨੂੰ ਧਾਰਮਿਕ ਸੇਵਾ ਲਾ ਦਿੱਤੀ ਹੈ ਜੀ। ਕੀ ਸੇਵਾ ਲੱਗੀ ਹੈ?
ਬਿਲਕੁਲ ਜੀ ਬਿਲਕੁਲ, ਉਹਨਾਂ ਨੂੰ ਅਕਾਲ ਤਖਤ ਸਾਹਿਬ ਦੇ ਉੱਤੇ ਤਲਬ ਕੀਤਾ ਗਿਆ ਸੀ। ਕੱਲ੍ਹ ਜਥੇਦਾਰ ਸਾਹਿਬ ਦੇ ਵੱਲੋਂ ਇਹਨਾਂ ਨੂੰ ਧਾਰਮਿਕ ਸੇਵਾ ਲਾਈ ਗਈ ਹੈ। ਇਸ ਸੇਵਾ ਦੇ ਵਿੱਚ ਕਈ ਗੱਲਾਂ ਉਹ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ। ਮਸਲਾ ਕੀ ਸੀਗਾ ਇਹ ਆਪਾਂ ਕੱਲ੍ਹ ਵੀ ਸਾਂਝਾ ਕੀਤਾ ਸੀ ਵੀ ਮਸਲਾ ਇਹ ਕਿੱਥੋਂ ਉੱਠਿਆ ਤੇ ਇਸ ਥਾਂ ਦੇ ਉੱਤੇ ਕਿਉਂ ਪਹੁੰਚਿਆ। ਸ਼੍ਰੀਨਗਰ ਦੇ ਵਿੱਚ ਪਿਛਲੇ ਦਿਨੀ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਸਮਾਗਮ ਰਚਾਇਆ ਗਿਆ ਸੀਗਾ। ਭਾਸ਼ਾ ਵਿਭਾਗ ਦੇ ਵੱਲੋਂ ਪ੍ਰੋਗਰਾਮ ਰੱਖਿਆ ਗਿਆ ਸੀ। ਇੱਥੇ ਬਤੌਰ ਕਲਾਕਾਰ ਵੀਰ ਸਿੰਘ ਨੇ ਪੇਸ਼ਕਾਰੀ ਕੀਤੀ ਆ। ਵੀਰ ਸਿੰਘ ਨੇ ਧਾਰਮਿਕ ਗੀਤਾਂ ਦੀ ਪੇਸ਼ਕਾਰੀ ਕਰਦਿਆਂ ਨੀ ਮੈਂ ਕੱਤਾਂ ਪ੍ਰੀਤਾਂ ਨਾਲ ਇਹ ਇੱਕ ਲੋਕ ਗੀਤ ਵੀ ਗਾਤਾ। ਉਸ ਤੋਂ ਬਾਅਦ ਵੀਡੀਓ ਵਾਇਰਲ ਹੋ ਗਈ। ਵੀਰ ਸਿੰਘ ਨੇ ਸੇਮ ਡੇ ਜਾ ਕੇ ਜਥੇਦਾਰ ਸਾਹਿਬ ਦੇ ਕੋਲੇ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਕੋਲੇ ਲਿਖਤੀ ਮਾਫੀ ਮੰਗ ਲਈ। ਹਰਜੋਤ ਸਿੰਘ ਬੈਂਸ ਉਸ ਪ੍ਰੋਗਰਾਮ ਦੇ ਸੀਗੇ ਮੁੱਖ ਮਹਿਮਾਨ। ਭਾਸ਼ਾ ਵਿਭਾਗ ਦੇ ਡਾਇਰੈਕਟਰ ਹੈਗੇ ਜੀ ਜਸਵੰਤ ਸਿੰਘ ਜ਼ਫਰ। ਇਹਨਾਂ ਦੋਵਾਂ ਨੂੰ ਵੀ, ਜ਼ਫਰ ਤੇ ਬੈਂਸ ਨੂੰ ਵੀ ਬੁਲਾਇਆ ਗਿਆ ਸੀ ਲੰਘੇ ਕੱਲ੍ਹ, ਪਰ ਜ਼ਫਰ ਸਾਹਿਬ ਕਿਸੇ ਕਾਰਨ ਕਰਕੇ ਨਹੀਂ ਆ ਸਕੇ, ਉਹਨਾਂ ਨੂੰ ਅਗਲੀ ਤਰੀਕ ਦਿੱਤੀ ਗਈ ਹੈ। ਬੈਂਸ ਹੋਰੀ ਕੱਲ੍ਹ ਪਹੁੰਚ ਗਏ ਸੀ ਤੇ ਇਹਨਾਂ ਨੂੰ ਕੱਲ੍ਹ ਧਾਰਮਿਕ ਸਜ਼ਾ ਲਾਈ ਗਈ ਹੈ, ਯਾਨੀ ਕਿ ਤਨਖਾਹੀਆ ਕਰਾਰ ਦਿੱਤਾ ਗਿਆ। ਸੋ ਇਹਨਾਂ ਦੀ ਤਨਖਾਹ ਦੇ ਵਿੱਚ, ਇਹਨਾਂ ਦੀ ਸੇਵਾ ਦੇ ਵਿੱਚ ਕੀ ਕੀ ਗੱਲਾਂ ਸ਼ਾਮਲ ਆ, ਉਹਦੇ ਵਿੱਚ ਪਹਿਲੀ ਤਾਂ ਇਹ ਗੱਲ ਹੈਗੀ ਹੈ, ਜਥੇਦਾਰ ਸਾਹਿਬ ਨੇ ਕਿਹਾ ਕਿ ਤੁਸੀਂ ਦਰਬਾਰ ਸਾਹਿਬ ਤੋਂ ਗੁਰਦੁਆਰਾ ਗੁਰੂ ਕੇ ਮਹਿਲ, ਜੋ ਕਿ ਗੁਰੂ ਸਾਹਿਬ ਦਾ ਪ੍ਰਕਾਸ਼ ਸਥਾਨ ਹੈ, ਇੱਥੇ ਪੈਦਲ ਜਾਓਗੇ। ਰਾਹ ਦੇ ਵਿੱਚ ਆਉਂਦੇ ਬਾਜ਼ਾਰ ਤੇ ਗਲੀਆਂ ਦੀ ਸਫਾਈ ਤੇ ਹੋਰ ਵਿਕਾਸ ਕੰਮਾਂ ਨੂੰ ਯਕੀਨੀ ਬਣਾਓਗੇ। ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਕੋਠਾ ਸਾਹਿਬ ਵੱਲਾ, ਗੁਰਦੁਆਰਾ ਬਾਬਾ ਬਕਾਲਾ ਸਾਹਿਬ ਵਿਖੇ 100 ਮੀਟਰ ਦੀ ਦੂਰੀ ਦੇ ਉੱਤੇ ਪੈਦਲ ਜਾਓਗੇ ਤੇ ਇਹਨਾਂ ਸਥਾਨਾਂ ਤੋਂ ਮੁਰੰਮਤ ਤੇ ਸਾਫ਼ ਸਫਾਈ ਨੂੰ ਯਕੀਨੀ ਬਣਾਓਗੇ। ਦਿੱਲੀ ਦੇ ਵਿੱਚ ਗੁਰਦੁਆਰਾ ਸੀਸਗੰਜ ਸਾਹਿਬ ਦੇ ਵਿੱਚ ਨਤਮਸਤਕ ਹੋਵੋਗੇ, ਅਨੰਦਪੁਰ ਸਾਹਿਬ ਦੇ ਵਿੱਚ ਨਤਮਸਤਕ ਹੋਵੋਗੇ। 2 ਦਿਨ ਗੁਰੂ ਦੀਆਂ ਸੰਗਤਾਂ ਦੇ ਜੋੜੇ ਝਾੜਨ ਦੀ ਸੇਵਾ ਦੇ ਆਦੇਸ਼ ਦਿੱਤੇ ਗਏ ਆ ਤੇ ਬਾਅਦ ਦੇ ਵਿੱਚ 1100 ਰੁਪਈਏ ਦੀ ਕੜਾਹ ਪ੍ਰਸ਼ਾਦ ਦੀ ਦੇਗ ਕਰਵਾਉਣ ਲਈ ਕਿਹਾ ਗਿਆ। ਮਤਲਬ ਇਹ ਆ ਵੀ ਲੰਘੇ ਕੱਲ੍ਹ ਹਰਜੋਤ ਸਿੰਘ ਬੈਂਸ ਵਾਲੇ ਮਾਮਲੇ ਦੇ ਉੱਤੇ ਤਾਂ ਜਥੇਦਾਰ ਸਾਹਿਬ ਨੇ ਆਪਣੇ ਵਿਚਾਰ ਕਰਤੇ ਪੇਸ਼। ਹੁਣ ਵੇਹਨੇ ਭਾਈ ਆਉਂਦੇ ਦਿਨਾਂ ਦੇ ਵਿੱਚ ਜ਼ਫਰ ਸਾਹਿਬ ਜਦੋਂ ਜਾਂਦੇ ਆ, ਉਹਨਾਂ ਦੇ ਬਾਰੇ ਕੀ ਫੈਸਲਾ ਹੁੰਦਾ, ਕੀ ਉਹਨਾਂ ਦੇ ਬਾਰੇ ਬਣਦਾ। ਪਰ ਕੁੱਲ ਮਿਲਾ ਕੇ ਗੱਲ ਇਹ ਆ ਕਿ ਇਹ ਇੱਕ ਮਾਮਲਾ ਕਾਫੀ ਵੱਡਾ ਬਣ ਗਿਆ ਸੀ। ਇਹ ਮਾਮਲਾ ਸੋਸ਼ਲ ਮੀਡੀਆ ਤੋਂ ਲੈ ਕੇ Punjab ਦੀ ਸਿਆਸਤ ਦੇ ਵਿੱਚ ਕਾਫੀ ਵੱਡਾ ਹੋ ਗਿਆ ਸੀ। ਇਸ ਕਰਕੇ ਇਹਦੇ ਵੱਲ ਸਭ ਦਾ ਧਿਆਨ ਟਿਕਿਆ ਸੀਗਾ ਤੇ ਚਲੋ ਹੁਣ ਹਰਜੋਤ ਬੈਂਸ ਹੋਰਾਂ ਨੂੰ ਤਾਂ ਸਜ਼ਾ ਲਾ ਦਿੱਤੀ ਗਈ ਹੈ ਤੇ ਬਾਕੀਆਂ ਦੇ ਬਾਰੇ ਵੇਖਦੇ ਹਾਂ ਜੀ।
ਜੀ ਬਿਲਕੁਲ, ਬਾਕੀ ਸਮਾਂ ਬਿਆਨ ਕਰ ਦਊਗਾ। ਖੈਰ, ਉਧਰ ਮਜੀਠੀਆ ਹੋਰਾਂ ਦੇ ਲਈ ਵੀ ਕਹਿੰਦੇ ਚੰਗੀ ਖਬਰ ਹੈ, ਉਹਨਾਂ ਨੂੰ ਰਾਹਤ ਮਿਲੀ ਹੈ ਜੀ, ਸੁਣਵਾਈ 12 ਤੇ ਪਈ ਹੈ।
ਹਾਂ ਬਿਲਕੁਲ ਜੀ, ਉਹਨਾਂ ਦੀ ਸੁਣਵਾਈ 12 ਤੇ ਪਈ ਆ ਬੈਰਕ ਵਾਲੀ। ਲੰਘੇ ਕੱਲ ਸੁਣਵਾਈ ਹੋਈ ਆ। ਰਾਹਤ ਦੀ ਗੱਲ ਸਿਰਫ ਇਹਦੇ ਵਿੱਚ ਇੰਨੀ ਕੀ ਆਈ ਆ, ਕਿਉਂਕਿ ਲੰਘੇ ਕੱਲ ਕਾਫੀ ਘੰਟੇ ਜਿਹੜੇ ਉਹ ਦੋਵਾਂ ਧਿਰਾਂ ਦੇ ਵਕੀਲਾਂ ਦੇ ਵੱਲੋਂ ਆਪਸ ਦੇ ਵਿੱਚ ਬਹਿਸ ਕੀਤੀ ਗਈ ਆ। ਇਹਦੇ ਵਿੱਚ ਨਤੀਜਾ ਤਾਂ ਕੋਈ ਨਹੀਂ ਨਿਕਲਿਆ, ਪਰ ਇੰਨੀ ਗੱਲ ਦਾ ਜ਼ਰੂਰ ਪਤਾ ਲੱਗਾ ਕਿ ਬਿਕਰਮ ਸਿੰਘ ਮਜੀਠੀਆ ਦੇ ਮਾਮਲੇ ਦੇ ਵਿੱਚ ਲੰਘੇ ਕੱਲ ਦੋਵਾਂ ਧਿਰਾਂ ਦੇ ਵਕੀਲਾਂ ਨੇ ਆਪੋ ਆਪਣੇ ਵਿਚਾਰ ਜਿਹੜੇ ਉਹ ਪੇਸ਼ ਕੀਤੇ ਆ। ਤੇ ਦੂਜੀ ਮਹੱਤਵਪੂਰਨ ਗੱਲ ਇਹ ਹੈਗੀ ਆ ਵੀ ਜਿਸ ਤਰੀਕੇ ਦੇ ਨਾਲ ਹਾਲਾਤ ਬਣੇ ਆ, ਬਿਕਰਮ ਸਿੰਘ ਮਜੀਠੀਆ ਨੂੰ ਮੇਰਾ ਖਿਆਲ ਆ ਵੀ ਹਾਲੇ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਦਾ ਮੌਕਾ ਮਿਲਣਾ ਨਹੀਂ, ਕਿਉਂਕਿ ਜਦੋਂ ਵੀ ਕੋਈ ਖਬਰ ਆਉਂਦੀ ਆ ਉਹ ਇਹੀ ਆਉਂਦੀ ਜੀ ਤਰੀਕ ਅੱਗੇ ਪੈ ਗਈ ਆ, ਪਟੀਸ਼ਨ ਵਾਪਸ ਲੈ ਕੇ ਸੋਧ ਕਰਨ ਦੇ ਲਈ ਕਹਿੰਦੇ ਵੀ ਦੁਬਾਰਾ ਅਸੀਂ ਪਾਵਾਂਗੇ, ਫਲਾਣੀ ਥਾਂ ਦੇ ਉੱਤੇ ਅੱਗੇ ਗੱਲ ਪੈ ਗਈ ਆ। ਸੋ ਪਤਾ ਲੱਗਾ ਜੀ ਕਿ ਬੈਰਕ ਵਾਲੀ ਗੱਲ ਦੇ ਉੱਤੇ ਸੁਣਵਾਈ ਅਗਲੀ ਤਰੀਕ ਦੇ ਉੱਤੇ ਪਾ ਦਿੱਤੀ ਗਈ ਆ ਤੇ ਜ਼ਮਾਨਤ ਵਾਲੀ ਅਰਜ਼ੀ ਦੇ ਉੱਤੇ ਸੁਣਵਾਈ ਕੱਲ੍ਹ ਹੋਈ ਆ ਤੇ ਤਰੀਕਾਂ ਦੋਵੇਂ ਅਗਲੀਆਂ ਪੈ ਗਈਆਂ। ਗੱਲ ਕਹਿੰਦਾ ਵੀ ਭਾਈ ਧੋਖਾ ਤੇ ਧੱਕਾ ਕੀਤਾ ਗਿਆ, ਤੇ ਜਿਹੜੀ ਆਮ ਆਦਮੀ ਪਾਰਟੀ ਆ ਉਹ ਇਹ ਗੱਲ ਕਹਿੰਦੀ ਹੈ ਸੱਚਾਈ ਆ ਜਿਹੜੀ ਉਹ ਸਭ ਦੇ ਸਾਹਮਣੇ ਆ ਜਾਣੀ ਆ, ਤੇ ਉਹ ਕਹਿੰਦੀ ਜੀ ਅਸੀਂ ਤਾਂ ਨਿਯਮਾਂ ਦੇ ਮੁਤਾਬਕ ਸਾਰਾ ਕੰਮ ਕਰ ਰਹੇ ਹਾਂ ਜੀ।
ਜੀ, ਤੇ ਟਹਿਣਾ ਸਾਹਿਬ, ਉਧਰ ਲੈਂਡ ਪੂਲਿੰਗ ਨੀਤੀ ਜਿਹਨੂੰ ਲੈ ਕੇ ਇੰਨਾ ਜ਼ਿਆਦਾ ਰੌਲਾ ਪਿਆ, ਉਹਦੇ ਤੇ ਵੀ ਅਦਾਲਤ ਨੇ ਕਹਿੰਦੇ ਰੋਕ ਲਾ ਦਿੱਤੀ ਹੈ ਜੀ ਹੁਣ।
ਬਿਲਕੁਲ ਜੀ ਬਿਲਕੁਲ ਰੋਕ ਲੱਗੀ ਆ, ਪਰ ਉਹ ਵਕਤੀ ਤੌਰ ਦੇ ਉੱਤੇ ਇੱਕ ਦਿਨ ਦੇ ਲਈ ਰੋਕ ਲੱਗੀ ਆ। ਇਹ ਕੋਈ ਇਹ ਨਹੀਂ ਗੱਲ ਕਹਿ ਸਕਦੇ ਜੀ ਕਿ ਪੱਕੇ ਤੌਰ ਤੇ ਲੱਗੀ ਆ, ਕਿਉਂਕਿ ਇੱਕ ਗੁਰਦੀਪ ਸਿੰਘ ਨਾਂ ਦਾ ਕਿਸਾਨ ਆ ਜਿਹੜਾ ਕਿ ਵਕੀਲ ਵੀ ਆ, ਉਹਦੇ ਵੱਲੋਂ Punjab ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਖਲ ਕੀਤੀ ਗਈ ਸੀ ਕਿ ਭਾਈ ਜਿਹੜਾ ਕੇਂਦਰ ਦੇ ਵੱਲੋਂ ਜ਼ਮੀਨ ਅਕਵਾਇਰ ਨਿਯਮ ਬਣਾਏ ਗਏ ਆ ਉਹਦੀ ਬਿਲਕੁਲ ਉਲੰਘਣਾ ਕੀਤੀ ਗਈ ਆ ਇੱਥੇ Punjab ਦੀ ਸਰਕਾਰ ਦੇ ਵੱਲੋਂ ਲੈਂਡ ਪੂਲਿੰਗ ਨੀਤੀ ਦੇ ਮਾਮਲੇ ਦੇ ਵਿੱਚ। ਸੋ ਅਦਾਲਤ ਨੇ ਇਸ ਮਸਲੇ ਦੇ ਉੱਤੇ ਕੱਲ ਸੁਣਵਾਈ ਦੇ ਵਿੱਚ ਇਹ ਗੱਲ ਕਹੀ ਹੈ ਕਿ ਇਹਦੇ ਉੱਤੇ ਇੱਕ ਦਿਨ ਦੀ ਰੋਕ ਲਾਈ ਜਾਂਦੀ ਹੈ। ਅੱਜ ਇਸ ਮਸਲੇ ਦੇ ਉੱਤੇ ਮੁੜ ਕੇ ਸੁਣਵਾਈ ਹੋਣੀ ਆ। ਦੇਖੋ, ਸਰਕਾਰੀ ਵਕੀਲ ਨੇ ਗੱਲ ਕਹੀ ਹੈ ਵੀ ਹਾਲੇ ਤਾਂ ਜ਼ਮੀਨਾਂ ਅਕਵਾਇਰ ਕਰਨ ਦਾ ਸਿਲਸਿਲਾ ਸ਼ੁਰੂ ਨਹੀਂ ਕੀਤਾ ਗਿਆ, ਪਰ ਗੱਲ ਬੜੀ ਮਹੱਤਵਪੂਰਨ ਇਹ ਆ ਵੀ ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਜਿੰਨੀ ਦੇਰ ਤੱਕ ਐਨਵਾਇਰਮੈਂਟਲ ਸਥਿਤੀ ਦੇ ਬਾਰੇ ਨਹੀਂ ਪਤਾ ਲੱਗਦਾ ਉਨੀ ਦੇਰ ਤੱਕ ਇਸ ਪਾਲਿਸੀ ਦੇ ਉੱਤੇ ਆਪਾਂ ਰੋਕ ਲਾਉਂਦੇ ਆ, ਤੇ ਅੱਜ ਇਹਦੇ ਉੱਤੇ ਸੁਣਵਾਈ ਫੇਰ ਹੋਊਗੀ। ਹੁਣ ਤੱਕ ਅਸਲ ਦੇ ਵਿੱਚ ਬਹੁਤ ਸਾਰੇ ਲੋਕ ਆ ਜਿਹੜੇ ਜਿਨ੍ਹਾਂ ਨੇ ਕਿ ਆਮ ਆਦਮੀ ਪਾਰਟੀ ਲਈ ਕਾਫੀ ਕੰਮ ਕੀਤਾ, ਉਹਨਾਂ ਦੇ ਵਿੱਚੋਂ ਇੱਕ ਦਰਜਨ ਦੇ ਕਰੀਬ ਤਾਂ ਇੱਥੇ ਅਸਤੀਫੇ ਦੇ ਗਏ ਆ। ਦੂਜੀ ਗੱਲ ਮਹੱਤਵਪੂਰਨ ਇਹ ਆ ਕਿ ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਨੂੰ ਘੇਰਾ ਪਿਆ, ਇਹ ਘੇਰਾ ਵਧੀ ਜਾਣਾ। ਕਿਸਾਨ ਆ ਜਿਹੜੇ ਉਹ ਕਹਿੰਦੇ ਜੀ ਕਿ ਅੱਡੀ ਚੋਟੀ ਦਾ ਜ਼ੋਰ ਲਾ ਦਿਆਂਗੇ। ਕਿਸਾਨ ਨੇ ਗੱਲ ਕਹਿੰਦੇ ਜ਼ਮੀਨ ਨਹੀਂ ਦੇਵਾਂਗੇ ਭਾਵੇਂ ਸਾਨੂੰ ਜਾਨ ਦੇਣੀ ਪੈ ਜੇ। ਮੈਂ ਨਾ ਕੱਲ ਇਸ ਗੱਲ ਦੇ ਉੱਤੇ ਹੈਰਾਨ ਹੋ ਗਿਆ, ਬੀਜੇਪੀ ਨੇ ਪ੍ਰੋਗਰਾਮ ਐਲਾਨਿਆ, ਉਹ ਕਹਿੰਦੇ ਜੀ ਕਿਸਾਨ ਬਚਾਓ ਜ਼ਮੀਨ ਬਚਾਓ ਤਹਿਤ ਅਸੀਂ ਪੂਰੇ Punjab ਦੇ ਵਿੱਚ ਰੈਲੀਆਂ ਕਰਾਂਗੇ। ਮੈਂ ਕਿਹਾ ਵੀ ਇਹ ਕੰਮ ਚੰਗਾ, ਜਦੋਂ ਤਿੰਨ ਖੇਤੀ ਕਾਨੂੰਨ ਸੀ ਉਦੋਂ ਆਮ ਆਦਮੀ ਪਾਰਟੀ ਕਹਿੰਦੀ ਸੀ ਕਿਸਾਨ ਬਚਾਓ ਜ਼ਮੀਨ ਬਚਾਓ ਅਸੀਂ ਸ਼ੁਰੂ ਕਰਦੇ ਹਾਂ, ਤੇ ਹੁਣ ਆਮ ਆਦਮੀ ਪਾਰਟੀ ਦੀ ਆਹ ਗੱਲ ਆ ਤੇ ਬੀਜੇਪੀ ਕਹੀ ਜਾਂਦੀ ਕਿਸਾਨ ਬਚਾਓ ਤੇ ਜ਼ਮੀਨ ਬਚਾਓ ਵਾਲਾ ਕੰਮ ਸ਼ੁਰੂ ਕਰਦੇ ਹਾਂ। ਸੋ ਸਿਆਸਤਦਾਨਾਂ ਦੀਆਂ ਸਿਆਸਤਦਾਨਾਂ ਜਾਣਨ, ਪਰ ਜਿਹੜੇ ਆਮ ਕਿਸਾਨ ਨੇ, ਜਿਹੜੇ ਆਮ ਲੋਕ ਨੇ, ਉਹ ਇਸ ਵੇਲੇ ਇਹੀ ਗੱਲ ਕਹਿੰਦੇ ਆ ਵੀ ਲੈਂਡ ਪੂਲਿੰਗ ਨੀਤੀ Punjab ਸਰਕਾਰ ਦੀਆਂ ਜੜ੍ਹਾਂ ਦੇ ਵਿੱਚ ਵਹਿ ਜਾਣੀ ਹੈ। ਜੇ ਇਹਨਾਂ ਨੇ ਇਹ ਨੀਤੀ ਵਾਪਸ ਨਾ ਲਈ ਤਾਂ ਫਿਰ ਤੁਸੀਂ ਦੇਖੋ ਵੀ ਜਿਵੇਂ ਬੀਜੇਪੀ ਦੇ ਨਹੀਂ ਪੈਰ ਲੱਗਿਆ ਅਜੇ ਤੱਕ Punjab ਦੇ ਵਿੱਚ, ਤੇ ਪੈਰ ਇਹਨਾਂ ਦੇ ਵੀ ਉਖੜ ਜਾਣੇ ਆ ਜੀ।
ਜੀ ਬਿਲਕੁਲ, ਤੁਹਾਡੀ ਗੱਲ 100% ਸਹੀ ਹੈ ਟਹਿਣਾ ਸਾਹਿਬ, ਹੋਣਾ ਤਾਂ ਇਦਾਂ ਹੀ ਹੈ। ਖੈਰ ਉਧਰ ਡੇਰਾ ਮੁਖੀ ਟਹਿਣਾ ਸਾਹਿਬ, ਡੇਰਾ ਮੁਖੀ ਦੇ ਲਈ ਤਾਂ ਐਂ ਲੱਗਣ ਲੱਗ ਗਿਆ ਵੀ ਸ਼ਾਇਦ ਕੋਈ ਖਾਸ ਹੀ ਸਹੂਲਤਾਂ ਨੇ ਕਿ 8 ਸਾਲਾਂ 'ਚ 375 ਦਿਨ ਉਹ ਬਾਹਰ ਰਿਹਾ ਤੇ ਹੁਣ ਫੇਰ ਬਾਹਰ।
ਹਾਂ ਬਿਲਕੁਲ ਜੀ ਬਿਲਕੁਲ, ਇਹ ਇੱਕ ਬੜਾ ਵੱਡਾ ਅੰਕੜਾ ਸਾਹਮਣੇ ਆਇਆ ਵੀ 29 ਦਿਨ ਕੈਦ ਬਣਦੀ ਹੈ ਜੀ 8 ਸਾਲਾਂ ਦੇ ਵਿੱਚ ਗੁਰਮੀਤ ਰਾਮ ਰਹੀਮ ਦੀ। ਇਹਦੇ ਵਿੱਚੋਂ ਜਨਾਬ ਆ ਜਿਹੜੇ ਉਹ 375 ਦਿਨ ਤਾਂ ਜੇਲ੍ਹ ਦੇ ਵਿੱਚੋਂ ਬਾਹਰ ਰਹੇ ਆ, ਯਾਨੀ ਕਿ 1 ਸਾਲ ਤੇ 10 ਦਿਨ ਤਾਂ ਗੁਰਮੀਤ ਰਾਮ ਰਹੀਮ ਨੂੰ ਜੇਲ੍ਹ ਦੇ ਵਿੱਚੋਂ ਬਾਹਰ ਰਹਿਣ ਦਾ ਮੌਕਾ ਮਿਲ ਗਿਆ। ਹੁਣ ਉਸ ਤੋਂ ਅਗਲੀ ਗੱਲ ਆ ਗਈ ਮਹੱਤਵਪੂਰਨ, ਇਹ ਵੀ ਬੜੇ ਗੌਰ ਨਾਲ ਸੁਣਨ ਵਾਲੀ ਹੈ ਵੀ ਜਦੋਂ ਵੀ ਆਪਾਂ ਸਰਕਾਰ ਨੂੰ ਪੁੱਛਦੇ ਆ ਜਾਂ ਹਰਿਆਣੇ ਦੇ ਜੇਲ੍ਹ ਮੰਤਰੀ ਨੂੰ ਜਾਂ ਕਿਸੇ ਜੇਲ੍ਹ ਦੇ ਅਧਿਕਾਰੀ ਨੂੰ ਪੁੱਛਦੇ ਆ, ਉਹ ਇੱਕੋ ਗੱਲ ਹੀ ਕਹਿੰਦਾ। ਉਹ ਕਹਿੰਦੇ ਜੀ ਕਿ ਦੇਖੋ ਇਹਦੇ ਵਿੱਚ ਅਸੀਂ ਕੁਝ ਵੱਖਰਾ ਨਹੀਂ ਕਰ ਰਹੇ। ਉਹ ਕਹਿੰਦੇ ਜੀ ਕਿ ਇਹ ਤਾਂ ਜੇਲ੍ਹ ਦੇ ਨਿਯਮਾਂ ਮੁਤਾਬਕ ਆ, ਜੇਲ੍ਹ ਦੇ ਮੈਨਿਊ ਦੇ ਮੁਤਾਬਕ ਹੀ ਆ ਵੀ ਜੇਲ੍ਹ ਦੇ ਵਿੱਚ ਆਹ ਕੁਝ ਤਾਂ ਹੁੰਦਾ ਕਿਉਂਕਿ ਉਹ ਨਿਯਮਾਂ ਦੇ ਮੁਤਾਬਕ ਆ। ਪਰ ਹੁਣ ਸਵਾਲ ਇਹ ਪੈਦਾ ਹੁੰਦਾ ਜੀ, 2400 ਤੋਂ ਵੱਧ ਤਾਂ ਹਰਿਆਣੇ ਦੀਆਂ ਜੇਲ੍ਹਾਂ ਦੇ ਵਿੱਚ ਉਮਰ ਕੈਦ ਕੱਟਣ ਵਾਲੇ ਬੈਠੇ ਆ। ਜਿਵੇਂ ਗੁਰਮੀਤ ਰਾਮ ਰਹੀਮ ਨੂੰ ਉਮਰ ਕੈਦ ਹੋਈ ਆ, 2400 ਤੋਂ ਵੱਧ ਕੈਦੀ ਆ ਜਿਹੜੇ ਕਿ ਇਕੱਲੇ ਹਰਿਆਣੇ ਦੀਆਂ ਜੇਲ੍ਹਾਂ ਦੇ ਵਿੱਚ ਆ। ਕਿਸੇ ਵੀ ਇੱਕ ਕੈਦੀ ਨੂੰ ਜਿਹਨੇ ਉਮਰ ਕੈਦ ਹੋਈ ਹੋਵੇ, ਉਹਨੂੰ ਗੁਰਮੀਤ ਰਾਮ ਰਹੀਮ ਵਾਂਗੂ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਦਾ ਮੌਕਾ ਨਹੀਂ ਮਿਲਦਾ। ਪੂਰੇ Bharat ਦੇ ਵਿੱਚ ਵੱਖ-ਵੱਖ ਜੇਲ੍ਹਾਂ ਦੇ ਵਿੱਚ 75,000 ਤੋਂ ਵੱਧ ਕੈਦੀ ਐਸੇ ਆ ਜਿਨ੍ਹਾਂ ਨੂੰ ਉਮਰ ਕੈਦ ਹੋਈ ਵੀ ਹੈ। ਉਹਨਾਂ ਦੇ ਵਿੱਚੋਂ ਕਿਸੇ ਨੂੰ ਗੁਰਮੀਤ ਰਾਮ ਰਹੀਮ ਵਾਂਗੂ ਬਾਹਰ ਆਉਣ ਦਾ ਮੌਕਾ ਨਹੀਂ ਮਿਲਦਾ। ਫਿਰ ਗੁਰਮੀਤ ਰਾਮ ਰਹੀਮ ਨੂੰ ਇੰਨੀ ਵਾਰ ਕਿਉਂ ਮੌਕਾ ਮਿਲਦਾ? 2022 ਦੇ ਵਿੱਚ ਇਸ ਬੰਦੇ ਦੇ ਵਾਸਤੇ ਹੀ ਜੇਲ੍ਹ ਦੇ ਨਿਯਮਾਂ ਦੇ ਵਿੱਚ ਇੱਕ ਕਾਨੂੰਨ ਦੇ ਵਿੱਚ ਸੋਧ ਕੀਤੀ ਗਈ ਸੀ। ਉਸ ਤੋਂ ਬਾਅਦ ਗੁਰਮੀਤ ਰਾਮ ਰਹੀਮ ਨੂੰ ਮੌਜਾਂ ਲੱਗੀਆਂ। 17 ਦੇ ਵਿੱਚ ਇਹਨੂੰ ਸਜ਼ਾ ਹੋਈ ਹੈ। 17 ਤੋਂ ਲੈ ਕੇ 22 ਤੱਕ ਤੁਸੀਂ ਦੇਖੋ ਜੀ, ਕਦੇ ਇਹ ਇੱਕ ਦਿਨ ਦੇ ਲਈ ਬਾਹਰ ਆਇਆ, ਕਦੇ 24 ਘੰਟੇ ਲਈ, ਕਦੇ 3 ਦਿਨ ਲਈ, ਕਦੇ 7 ਦਿਨ ਦੇ ਲਈ ਬਾਹਰ ਆਇਆ। ਜਦੋਂ 2022 ਦੇ ਵਿੱਚ ਸੋਧ ਹੋ ਗਈ, ਇਹਨੂੰ ਲੱਗ ਗਈਆਂ ਮੌਜਾਂ, ਕਦੇ 50 ਦਿਨ ਲਈ, ਕਦੇ 31 ਦਿਨ ਲਈ, ਕਦੇ 40 ਦਿਨ ਲਈ, ਕਦੇ 21 ਦਿਨ ਦੇ ਲਈ। ਸੋ ਇੱਕ ਬੰਦੇ ਵਿਸ਼ੇਸ਼ ਦੇ ਲਈ, ਇੱਕ ਵਿਅਕਤੀ ਵਿਸ਼ੇਸ਼ ਦੇ ਲਈ ਹੁਣ ਇਹ ਲੱਗਦਾ ਜੀ ਕਿ ਇਹ ਸਾਰੀ ਸੋਧ ਕੀਤੀ ਗਈ ਸੀ 2022 ਦੇ ਵਿੱਚ ਕਾਨੂੰਨ ਦੇ ਵਿੱਚ। ਜਦੋਂ ਆਪਾਂ ਇਸ ਵੇਲੇ SadeAala radio ਦੇ ਉੱਤੇ ਇਹਨਾਂ ਖਬਰਾਂ ਦੀ ਸਾਂਝ ਪਾ ਰਹੇ ਹਾਂ, ਤਾਂ ਗੁਰਮੀਤ ਰਾਮ ਰਹੀਮ ਇਸ ਵੇਲੇ ਵੀ ਸਿਰਸੇ ਵਾਲੇ ਡੇਰੇ ਦੇ ਵਿੱਚ ਆ। ਉਹਨੇ ਜਾਣਾ, ਫੇਰ ਬਾਹਰ ਆ ਜਾਣਾ। ਮੈਂ ਦਾਅਵੇ ਨਾਲ ਇਹ ਗੱਲ ਕਹਿਣਾ, ਇਸ ਸਾਲ ਦੇ ਵਿੱਚ ਉਹਨੇ ਅਖੀਰ ਜਿਹਦੇ ਉੱਤੇ ਇੱਕ ਵਾਰੀ ਫੇਰ ਬਾਹਰ ਆ ਜਾਣਾ। ਸੋ ਉਹਦਾ ਜਾਣ ਆਉਣ ਹੀ ਇੰਨਾ ਬਣ ਗਿਆ ਵੀ ਭਾਈ ਕੋਈ ਪਰਵਾਹ ਹੀ ਨਹੀਂ, ਨਾ ਹਰਿਆਣੇ ਦੀ ਸਰਕਾਰ ਨੂੰ ਕੋਈ ਪਰਵਾਹ, ਨਾ ਗੁਰਮੀਤ ਰਾਮ ਰਹੀਮ ਨੂੰ ਕੋਈ ਪਰਵਾਹ। ਜਿਹੜਾ ਕੋਈ ਕੁਛ ਵੀ ਕਹੀ ਜਾਂਦਾ ਕਹੀ ਜਾਵੇ, ਉਹ ਕਹਿੰਦੇ ਵੀ ਸਾਡੇ ਤੇ ਅਸਰ ਕੋਈ ਨਹੀਂ ਗਾ ਜੀ।
ਤੇ ਹੁਣ ਤਾਂ ਟਹਿਣਾ ਸਾਹਿਬ ਮੈਨੂੰ ਇਹ ਲੱਗਦਾ ਵੀ ਇਹ ਖਬਰ ਵੀ ਆਮ ਜਿਹੀ ਹੋ ਗਈ ਹੈ, ਹੁਣ ਤਾਂ ਲੋਕਾਂ ਤੇ ਵੀ ਬਾਹਲਾ ਅਸਰ ਨਹੀਂ ਹੁੰਦਾ, ਇਹ ਕਦੋਂ ਆ ਜਾਂਦਾ, ਕਦੋਂ ਚਲਾ ਜਾਂਦਾ। ਇਹ ਚੀਜ਼ਾਂ ਹੁਣ ਲੋਕਾਂ ਨੂੰ ਇਫੈਕਟ ਕਰਨੋਂ ਹਟ ਗਈਆਂ।
ਹਾਂ ਬਿਲਕੁਲ ਜੀ, ਦੇਖੋ ਕੋਈ ਵੀ ਖਬਰ ਹੋਵੇ ਨਾ, ਜੇਕਰ ਉਹਦੇ ਉੱਤੇ ਕੋਈ ਨਾ ਕੋਈ ਇਨਪੁਟ ਹੁੰਦੀ ਰਹੂਗੀ, ਕੋਈ ਨਾ ਕੋਈ ਕਾਰਵਾਈ ਹੁੰਦੀ ਰਹੂਗੀ ਤੇ ਤਾਂ ਉਹ ਖਬਰ ਆ, ਨਹੀਂ ਤਾਂ ਬਾਅਦ ਦੇ ਵਿੱਚ ਨੀਰਸ ਤੇ ਬੇਰਸੀਆਂ ਜਿਹੀਆਂ ਖਬਰਾਂ ਬਣ ਜਾਂਦੀਆਂ। ਬੰਦਾ ਇਹ ਗੱਲ ਕਹਿੰਦਾ ਵੀ ਯਾਰ ਇਹਦੇ ਬਾਰੇ ਕੀ ਜਾਣਨਾ, ਇਹਦਾ ਤਾਂ ਕੰਮ ਹੀ ਇਹ ਆ, ਇਹਨੇ ਤਾਂ ਆਹ ਕੁਛ ਹੀ ਕਰਨਾ। ਸੋ ਅੱਜ ਦੀ ਸਥਿਤੀ ਦੇ ਵਿੱਚ ਉਹ ਹਾਲਾਤ ਆ। ਹੁਣ ਗੁਰਮੀਤ ਰਾਮ ਰਹੀਮ ਦਾ ਮੁੱਦਾ ਹੀ ਐਸਾ ਬਣ ਗਿਆ, Punjab ਦਾ ਮੁੱਦਾ, ਵੀ ਭਾਈ ਅਗਲਾ ਕਹਿੰਦਾ ਵੀ ਯਾਰ ਇਹਨੂੰ ਕੀ ਫਰਕ ਪੈਣਾ, ਇਹਨੇ ਤਾਂ ਐ ਹੀ ਆਉਣਾ। ਸੋ ਇਸ ਕਰਕੇ ਇਹ ਖਬਰਾਂ ਜਿਹੜੀਆਂ ਇਹ ਲੋਕਾਂ ਦਾ ਧਿਆਨ ਹੌਲੀ ਹੌਲੀ ਖਿੱਚਣ ਤੋਂ ਦੂਰ ਹੋ ਗਈਆਂ ਜੀ।
ਜੀ ਬਿਲਕੁਲ ਸਹੀ। ਅੱਗੇ ਵਧਦੇ ਹਾਂ ਟਹਿਣਾ ਸਾਹਿਬ, ਹੁਣ ਗੱਲ ਕਰਦੇ ਹਾਂ ਆਪਾਂ ਕਿ ਹਿਰਾਸਤ ਦੇ ਵਿੱਚ ਕਹਿੰਦੇ ਨੌਜਵਾਨ ਦੀ ਬਾਂਹ ਤੋੜਨ ਵਾਲਾ SHO suspend ਕਰ ਦਿੱਤਾ ਗਿਆ ਹੈ, ਕਿੱਥੋਂ ਦੀ ਖਬਰ ਹੈ ਜੀ?
ਨਹੀਂ, ਇਹ ਵਧੀਆ ਹੋਇਆ ਜੀ, ਇਹਨੂੰ ਸਸਪੈਂਡ ਕਰਨਾ ਚਾਹੀਦਾ, ਕਿਉਂਕਿ ਜਿਹੜੇ ਵੀ ਬੰਦੇ ਗਲਤ ਕੰਮ ਕਰਦੇ ਆ, ਜਿਹੜੇ ਬੰਦਿਆਂ ਨੇ ਆਹ ਕੁਝ ਕੀਤਾ, ਉਹਨਾਂ ਨੂੰ ਕਿਸੇ ਵੀ ਕੀਮਤ ਦੇ ਉੱਤੇ ਬਖਸ਼ਣਾ ਨਹੀਂ ਚਾਹੀਦਾ। ਦੂਜੀ ਮਹੱਤਵਪੂਰਨ ਗੱਲ ਇਹ ਆ ਬਈ ਇਹ ਜਿਹੜੇ Punjab ਦੀ ਪੁਲਿਸ ਦਾ ਇੱਕ ਹਿੱਸਾ, ਮੈਂ ਸਾਰੀ ਤਾਂ ਨਹੀਂ ਕਹਿੰਦਾ, Punjab ਦੀ ਪੁਲਿਸ ਦਾ ਇੱਕ ਹਿੱਸਾ ਹਰ ਵਾਰ ਕੁਝ ਨਾ ਕੁਝ ਇਹੋ ਜਿਹੀ ਕਰਤੂਤ ਕਰਦਾ ਜਿਹਦੇ ਉੱਤੇ ਆਹ ਸਵਾਲ ਖੜੇ ਹੁੰਦੇ ਜਿਹੜਾ ਕਿ ਹੁਣ ਖੜਾ ਹੋਇਆ। ਹੁਣ ਦੇਖੋ ਜੀ, ਸਵਾਲ ਇਹ ਪੈਦਾ ਹੁੰਦਾ ਵੀ ਪੁਲਿਸ ਨੇ ਦੋ ਮੁੰਡੇ ਹਿਰਾਸਤ ਦੇ ਵਿੱਚ ਲਏ, ਦੋਵਾਂ ਮੁੰਡਿਆਂ ਨੂੰ ਹਿਰਾਸਤ ਦੇ ਵਿੱਚ ਲੈਣ ਤੋਂ ਬਾਅਦ ਕੀ ਹੋਇਆ, ਇੱਕ ਦੀ ਇਹਨਾਂ ਨੇ ਬਾਂਹ ਤੋੜਤੀ ਆ, ਕੁੱਟ-ਕੁੱਟ ਕੇ ਉਹਦੀ ਬਾਂਹ ਤੋੜਤੀ। ਉਹ ਹਿਰਾਸਤ ਦੇ ਵਿੱਚ ਜਦੋਂ ਬਾਂਹ ਟੁੱਟੀ ਤੇ ਉਸ ਮੁੰਡੇ ਦੇ ਮਾਪੇ ਆ ਜਿਹੜੇ, ਉਹਨਾਂ ਨੇ ਅਦਾਲਤ ਦਾ ਦਰਵਾਜ਼ਾ ਖੜਕਾਤਾ। ਅਦਾਲਤ ਦਾ ਦਰਵਾਜ਼ਾ ਖੜਕਾਇਆ ਹਾਈ ਕੋਰਟ ਦਾ, ਤੇ ਉੱਥੇ ਇਹਨਾਂ ਦੇ ਉੱਤੇ ਫਿਰ ਮਜਬੂਰੀ ਦੇ ਵਿੱਚ ਪਰਚਾ ਦਰਜ ਕਰਨਾ ਪਿਆ। ਜਿਹੜੀ ਪੁਲਿਸ ਆ ਉਹਨੇ ਹੌਲਦਾਰ ਤੇ SHO ਦੇ ਉੱਤੇ ਪਰਚਾ ਦਰਜ ਕੀਤਾ। ਹੁਣ ਜਦੋਂ ਮਾਮਲਾ ਅਦਾਲਤ ਦੇ ਵਿੱਚ ਚਲਾ ਗਿਆ ਤੇ ਪਤਾ ਲੱਗਾ ਜੀ ਕਿ ਇਸ ਮਾਮਲੇ ਦੇ ਉੱਤੇ ਪੁਲਿਸ ਨੂੰ ਉੱਤਰ ਦੇਣਾ ਪੈਣਾ ਜਾ ਕੇ ਅਦਾਲਤ ਦੇ ਵਿੱਚ, ਤੇ ਪਤਾ ਲੱਗਾ ਜੀ ਇਸ SHO ਨੂੰ, ਵਿਕਰਮ ਸਿੰਘ ਨੂੰ, ਤੇ ਜਿਹੜਾ ਹੌਲਦਾਰ ਇਸ ਥਾਣੇ ਦਾ, ਤੇ ਇਹਨਾਂ ਦੋਵਾਂ ਨੂੰ ਸਸਪੈਂਡ ਕੀਤਾ ਗਿਆ ਨੌਕਰੀ ਤੋਂ। ਇਹ ਮਾਮਲਾ ਮਾਨਸੇ ਦੇ ਸਰਦੂਲਗੜ੍ਹ ਖੇਤਰ ਦਾ ਹੈਗਾ ਜੀ।
ਜੀ ਤੇ ਟਹਿਣਾ ਸਾਹਿਬ ਹੁਣ ਗੱਲ ਕਰਦੇ ਹਾਂ ਜੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਦੀ ਇੱਕ ਵਾਰ ਫਿਰ ਤੋਂ ਵਿਦੇਸ਼ੀ ਦੌਰੇ ਤੇ ਜਾ ਰਹੇ ਨੇ, ਗਲਵਾਨ ਝੜਪ ਤੋਂ ਬਾਅਦ ਪਹਿਲੀ ਵਾਰ ਚੀਨ ਜਾ ਰਹੇ ਨੇ ਜੀ।
ਬਿਲਕੁਲ ਜੀ ਬਿਲਕੁਲ, ਇਹ ਖਬਰ ਇਸ ਕਰਕੇ ਮਹੱਤਵਪੂਰਨ ਆ ਜੀ, ਕਿਸੇ ਵੇਲੇ ਅਸੀਂ ਇਹ ਖਬਰਾਂ ਸੁਣਦੇ ਰਹੇ ਕਿ ਚੀਨ ਦੇ ਨਾਲ ਸਾਡਾ ਸੰਬੰਧ ਕੋਈ ਨਹੀਂ, ਚੀਨ ਦਾ ਬਾਈਕਾਟ ਆ, ਚੀਨੀ ਸਮਾਨ ਦਾ ਬਾਈਕਾਟ ਆ, ਸਾਡਾ ਉਹਦੇ ਨਾਲ ਰਿਸ਼ਤਾ ਕੋਈ ਨਹੀਂ ਗਾ, ਕਿਉਂਕਿ 2020 ਦੇ ਵਿੱਚ ਗਲਵਾਨ ਘਾਟੀ ਤੇ Bharat ਤੇ ਚੀਨ ਦੇ ਫੌਜੀਆਂ ਦੀ ਝੜਪ ਹੋਈ ਸੀ। ਉਸ ਤੋਂ ਬਾਅਦ ਦੋਵਾਂ ਆਪਾਂ ਜਾਣਦੇ ਕਿ ਕਈ ਤਰ੍ਹਾਂ ਦੇ ਦੂਰੀਆਂ ਵਾਲੇ ਮਸਲੇ ਆਏ ਸੀ ਸਾਹਮਣੇ, ਪਰ ਹੁਣ ਇੱਕ ਵਾਰ ਫਿਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ SCO summit ਦੇ ਵਿੱਚ ਹਿੱਸਾ ਲੈਣ ਵਾਸਤੇ ਚੀਨ ਜਾਣਗੇ। 31 ਅਗਸਤ ਤੇ 1 ਸਤੰਬਰ ਨੂੰ ਇਹ ਇਹਨਾਂ ਦਾ ਦੌਰਾ ਹੋਊਗਾ। 2018 ਦੇ ਵਿੱਚ ਇਸ ਤੋਂ ਪਹਿਲਾਂ ਗਏ ਸੀਗੇ ਮੋਦੀ ਸਾਹਿਬ, ਤੇ ਪ੍ਰਧਾਨ ਮੰਤਰੀ ਦੇ ਤੌਰ ਦੇ ਉੱਤੇ ਮੋਦੀ ਦਾ ਇਹ 6ਵਾਂ ਚੀਨ ਦਾ ਦੌਰਾ ਹੋਊਗਾ ਤੇ 70 ਸਾਲਾਂ ਦੇ ਵਿੱਚ ਕਿਸੇ ਵੀ ਭਾਰਤੀ ਪ੍ਰਧਾਨ ਮੰਤਰੀ ਦੇ ਵੱਲੋਂ ਇਹ ਸਭ ਤੋਂ ਵੱਧ ਚੀਨ ਦੀ ਯਾਤਰਾ ਹੈਗੀ ਆ। ਸੋ ਚੀਨ ਤੋਂ ਪਹਿਲਾਂ ਪ੍ਰਧਾਨ ਮੰਤਰੀ ਸਾਹਿਬ 30 ਅਗਸਤ ਨੂੰ ਜਾਪਾਨ ਜਾਣਗੇ। ਉੱਥੇ ਉਹ ਸਿਖਰ ਸੰਮੇਲਨ ਹੈ ਜਿਹੜਾ Bharat ਜਾਪਾਨ ਸਿਖਰ ਸੰਮੇਲਨ, ਇਹਦੇ ਵਿੱਚ ਹਿੱਸਾ ਲੈਣਗੇ ਤੇ ਉਸ ਤੋਂ ਬਾਅਦ ਚੀਨ ਦੇ ਵਿੱਚ ਜਾਣਗੇ ਜੀ।
ਜੀ, ਤੇ ਟਹਿਣਾ ਸਾਹਿਬ, ਇੱਕ ਹੋਰ ਬੜੀ ਚਿੰਤਾਜਨਕ ਦੁਖਦਾਇਕ ਖਬਰ ਸਾਹਮਣੇ ਆ ਰਹੀ ਹੈ ਜੀ। ਮੋਹਾਲੀ ਦੇ ਇੰਡਸਟਰੀਅਲ ਏਰੀਏ ਦੇ ਵਿੱਚ ਕਹਿੰਦੇ ਧਮਾਕਾ ਹੋਇਆ ਤੇ 2 ਮੌਤਾਂ ਹੋ ਗਈਆਂ ਨੇ ਜੀ।
ਹਾਂ ਬਿਲਕੁਲ ਜੀ, ਬੜੇ ਦੁੱਖ ਦੀ ਖਬਰ ਸਾਹਮਣੇ ਆਈ ਆ। ਮੋਹਾਲੀ ਦੇ ਇੰਡਸਟਰੀਅਲ ਏਰੀਏ ਦੇ ਵਿੱਚ ਬਹੁਤ ਜ਼ਬਰਦਸਤ ਧਮਾਕਾ ਹੋਇਆ ਕੱਲ੍ਹ। ਆਕਸੀਜਨ ਪਲਾਂਟ ਦੇ ਵਿੱਚ ਧਮਾਕਾ ਹੋਇਆ, ਜਿਹਦੇ ਕਰਕੇ ਬੇਕਸੂਰ ਲੋਕ ਆ ਜਿਹੜੇ ਕਿ ਵਿਚਾਰੇ, ਉਹਨਾਂ ਦੀ ਮੌਤ ਹੋ ਗਈ ਆ ਤੇ ਉਹ ਜਿਹੜੇ ਉੱਥੇ ਕੰਮ ਕਰਦੇ ਸੀਗੇ ਮੁਲਾਜ਼ਮ, ਉਹਨਾਂ ਵਿਚਾਰਿਆਂ ਦੀ ਮੌਤ ਹੋਈ ਆ। ਜਾਣਕਾਰੀ ਇਹ ਮਿਲੀ ਜੀ ਕਿ ਇੱਥੇ ਇੰਡਸਟਰੀਅਲ ਏਰੀਏ ਦੇ ਵਿੱਚ ਇੱਕ ਸਿਲੰਡਰ ਫਟ ਗਿਆ, ਜਿਹਦੇ ਕਰਕੇ 25-25 ਸਾਲ ਦੇ ਦੋ ਨੌਜਵਾਨਾਂ ਦੀ ਮੌਤ ਹੋ ਗਈ ਹੈ ਤੇ ਤਿੰਨ ਜਣੇ ਇਹਦੇ ਵਿੱਚ ਜ਼ਖਮੀ ਹੋ ਗਏ ਆ। ਸੋ ਇਸ ਮਾਮਲੇ ਦੇ ਉੱਤੇ Punjab ਦੀ ਸਰਕਾਰ ਨੇ, Punjab ਦੇ ਪ੍ਰਸ਼ਾਸਨ ਨੇ, ਅਧਿਕਾਰੀਆਂ ਨੇ ਇਸ ਦੁੱਖ ਦਾ ਪ੍ਰਗਟਾਵਾ ਕੀਤਾ ਤੇ ਇਹ ਵੀ ਪਤਾ ਲੱਗਾ ਜੀ ਕਿ ਇਸ ਧਮਾਕੇ ਦੇ ਕਾਰਨਾਂ ਦਾ ਹਾਲੇ ਤੱਕ ਸਪਸ਼ਟ ਕਾਰਨ ਨਹੀਂ ਪਤਾ ਲੱਗਾ। ਹਾਂ, ਇੰਨੀ ਗੱਲ ਜ਼ਰੂਰ ਪਤਾ ਲੱਗੀ ਆ ਵੀ ਜਿਹੜੇ ਸਿਲੰਡਰ ਆ ਉਹਦੇ ਟੁਕੜੇ 1 ਕਿਲੋਮੀਟਰ ਦੂਰ ਤੱਕ ਜਾ ਖਿਲਰੇ ਆ। ਧਮਾਕਾ ਇੰਨਾ ਭਿਆਨਕ ਸੀਗਾ ਵੀ ਆਲੇ ਦੁਆਲੇ ਦੇ ਘਰਾਂ ਦੀਆਂ ਕੰਧਾਂ ਵੀ ਹਿੱਲ ਗਈਆਂ। ਧਮਾਕਾ ਇੰਨਾ ਖਤਰਨਾਕ ਸੀ ਵੀ ਫੈਕਟਰੀ ਦੀ ਛੱਤ ਆ ਜਿਹੜੀ ਉਹ ਵੀ ਅੱਧੀ ਨੁਕਸਾਨੀ ਗਈ ਆ। ਜਿਹੜੇ ਇੱਥੇ ਦੋ ਮੁੰਡੇ ਮਾਰੇ ਗਏ ਆ, ਇਹਨਾਂ ਦੇ ਅੰਗਾਂ ਦੇ ਚੀਥੜੇ ਜਿਹੜੇ ਵੱਖ-ਵੱਖ ਥਾਵਾਂ ਦੇ ਉੱਤੇ ਉੱਡ ਕੇ ਟੋਟੇ ਕਿਵੇਂ ਹੋਏ ਆ, ਇਹ ਸਾਰੀਆਂ ਰਿਪੋਰਟਾਂ ਬੜੀਆਂ ਦਰਦਨਾਕ ਆ। Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੇ, ਉੱਥੋਂ ਦੇ ਪ੍ਰਸ਼ਾਸਨ ਨੇ ਇਹ ਗੱਲ ਕਹੀ ਹੈ ਜੀ ਕਿ ਅਸੀਂ ਪੀੜਤਾਂ ਦੇ ਨਾਲ ਹਰ ਹਾਲਤ ਦੇ ਵਿੱਚ ਖੜੇ ਹਾਂ ਜੀ।
ਜੀ, ਤੇ ਟਹਿਣਾ ਸਾਹਿਬ, Punjab ਦਾ ਮੌਸਮ ਕਿਵੇਂ ਹੈ ਜੀ? ਉੱਧਰ ਕਹਿੰਦੇ ਘੱਗਰ ਨੇੜਲੇ ਪਿੰਡਾਂ ਦੇ ਲੋਕਾਂ ਨੂੰ ਚੌਕਸ ਰਹਿਣ ਦੇ ਹੁਕਮ ਦਿੱਤੇ ਗਏ ਨੇ।
ਬਿਲਕੁਲ ਜੀ ਬਿਲਕੁਲ, ਘੱਗਰ ਨੇੜਲੇ ਪਿੰਡਾਂ ਦੇ ਲੋਕਾਂ ਨੂੰ ਚੌਕਸ ਰਹਿਣ ਦੇ ਹੁਕਮ ਜਾਰੀ ਕੀਤੇ ਗਏ ਆ। ਇਹ ਗੱਲ ਕਹੀ ਗਈ ਹੈ ਵੀ ਕਿਸੇ ਵੀ ਤੇ ਆਪਣੇ ਮਾਹੌਲ ਜੇਕਰ ਕੋਈ ਆਵੇ ਇੱਦਾਂ ਦੀ ਗੱਲ ਵੀ ਭਾਈ ਤੁਸੀਂ ਹੌਸਲਾ ਨਹੀਂ ਹਾਰਨਾ, ਤੇ ਘੱਗਰ ਦੇ ਵਿੱਚ ਪਾਣੀ ਦਾ ਪੱਧਰ ਕਿਉਂਕਿ ਉੱਚਾ ਹੋ ਗਿਆ ਤੇ ਇਸ ਕਰਕੇ ਭਾਈ ਨਾਲ ਦੇ ਪਿੰਡਾਂ ਨੂੰ ਚੌਕਸ ਰਹਿਣ ਵਾਸਤੇ ਕਿਹਾ ਗਿਆ। ਉੱਦਾਂ ਇਹ ਪਤਾ ਲੱਗਾ ਜੀ Punjab ਦੇ ਵਿੱਚ 48 ਘੰਟਿਆਂ 'ਚ ਮੀਂਹ ਪੈ ਸਕਦਾ। ਇਸ ਵੇਲੇ ਜਦੋਂ ਆਪਾਂ ਖਬਰਾਂ ਦੀ ਸਾਂਝ ਪਾ ਰਹੇ ਹਾਂ ਤੇ Punjab ਦੇ ਵਿੱਚ ਧੁੱਪ ਨਿਕਲੀ ਹੈ ਸਵੇਰ ਦੇ ਵੇਲੇ, ਤੇ ਮੌਸਮ ਵਿਭਾਗ ਦਾ ਅੰਦਾਜ਼ਾ ਕਿੰਨਾ ਕੁ ਸਹੀ ਸਾਬਤ ਹੁੰਦਾ ਮੀਂਹ ਵਾਲਾ, ਇਹ ਸਮਾਂ ਦੱਸੋ।
ਜੀ, ਤੇ ਟਹਿਣਾ ਸਾਹਿਬ, ਮਨੋਰੰਜਨ ਜਗਤ ਤਾਂ ਇੱਕਦਮ ਫਿਰ ਤੋਂ ਸ਼ਾਂਤ ਹੋ ਗਿਆ ਜੀ, ਸਾਰੇ ਪਾਸੇ ਚੁੱਪ ਚਾਂ ਹੈ। Punjab ਦੇ ਵਿੱਚ ਕੀ ਹਾਲ ਹੈ ਮਨੋਰੰਜਨ ਜਗਤ ਦਾ?
ਹਾਂ ਬਿਲਕੁਲ ਜੀ, ਦੇਖੋ Punjab ਦੇ ਵਿੱਚ ਨਾ ਤਾਂ ਕੋਈ ਫਿਲਮ ਚੱਲ ਰਹੀ ਹੈ ਤੇ ਨਾ ਹੀ ਕੁਝ ਹੋਰ ਹੋ ਰਿਹਾ। Punjab ਦੇ ਵਿੱਚ ਫਿਲਹਾਲ ਸਭ ਪਾਸਿਆਂ ਦੇ ਉੱਤੇ ਬ੍ਰੇਕ ਜਿਹੀ ਲੱਗੀ ਪਈ ਆ। ਤੁਸੀਂ ਗੱਲ ਕਰ ਲਓ ਜੀ Punjabi ਫਿਲਮਾਂ ਦੀ, ਆ Punjabi ਫਿਲਮਾਂ ਇੱਕ ਇੱਕ ਦਿਨ ਦੇ ਵਿੱਚ ਦੋ ਦੋ ਆਉਣੀਆਂ ਆ। ਇੱਕ ਮਿਹਰ ਫਿਲਮ ਵੀ ਆਉਣੀ ਆ ਤੇ ਉਸੇ ਦਿਨ ਹੀ ਇੱਕ ਹੋਰ ਫਿਲਮ ਆ ਜਾਣੀ ਆ। ਉਧਰ ਪਤਾ ਲੱਗਾ ਜੀ ਮੁੱਕ ਗਈ ਫੀਮ ਡੱਬੀ ਚੋਂ ਯਾਰੋ ਤੇ ਫਿਲਮ ਆਉਣੀ ਆ, ਤੇ ਇੱਕ ਫਿਲਮ ਇੱਥੇ ਆ ਫੱਫੇ ਕੁੱਟਣੀਆਂ ਆਉਣੀ ਆ। ਸੋ ਮਤਲਬ ਇਹ ਜੀ ਕਿ Punjabi ਫਿਲਮਾਂ ਦਾ ਤਾਂ ਢੇਰ ਲੱਗਿਆ ਪਿਆ, ਪਰ ਇਹਨਾਂ ਦੇ ਵਿੱਚੋਂ ਕਿਹੜੀ ਚੱਲੂਗੀ ਵਕਤ ਦੱਸੂਗਾ। ਮੈਂ ਅੱਗੇ ਵੀ ਇੱਕ ਦਿਨ ਕਿਹਾ ਸੀ ਕਿ ਭਾਈ Punjab ਦੇ ਵਿੱਚ ਫਿਲਮਾਂ ਜਿੰਨੀਆਂ ਮਰਜ਼ੀ ਬਣਾ ਲਓ, ਪਰ ਉਹਦਾ ਰਿਜ਼ਲਟ ਕੀ ਨਿਕਲਦਾ।
ਰਿਜ਼ਲਟ ਇਹ ਹੈ ਜੀ ਕਿ ਫਿਲਹਾਲ ਇਸ ਸਾਲ ਦੇ ਵਿੱਚ 25 ਦੇ ਵਿੱਚ ਕੋਈ ਇੱਕ ਐਸੀ ਫਿਲਮ ਹਾਲੇ ਤੱਕ ਨਹੀਂ ਆਈ ਜਿਹਨੂੰ ਆਪਾਂ ਕਹਿ ਦਈਏ ਜੀ ਕਿ ਇਹ ਸੁਪਰ ਡੁਪਰ ਹਿੱਟ ਹੈ, ਇਹ ਸੁਪਰ ਡੁਪਰ ਫਿਲਮ ਹੋ ਗਈ ਆ। ਸੋ ਇੱਕ ਹਿੱਟ ਫਿਲਮ ਦੀ ਉਡੀਕ ਆ ਜਿਹੜੀ ਕਿ ਹਾਲੇ ਤੱਕ Punjab ਦੇ ਵਿੱਚ ਕੋਈ ਹੋ ਨਹੀਂ ਰਹੀ।
ਜੀ, ਪਰ ਉਧਰ ਵਿਦੇਸ਼ਾਂ ਦੇ ਵਿੱਚ ਤਾਂ ਕਹਿੰਦੇ ਚੱਲ ਮੇਰਾ ਪੁੱਤ 4 ਨੇ ਬਹੁਤ ਚੰਗਾ ਪ੍ਰਦਰਸ਼ਨ ਕੀਤਾ ਜੀ।
ਹਾਂ, ਇਹ ਖਬਰਾਂ ਆਈਆਂ ਜੀ ਕਿ ਚੱਲ ਮੇਰਾ ਪੁੱਤ ਨੇ ਸੋਹਣਾ ਉੱਥੇ ਹਾਸਲ ਕੀਤਾ ਜੀ ਰੁਤਬਾ, ਉਹਨੇ ਵਟਤ ਚੰਗੀ ਕੀਤੀ ਹੈ, ਉਹਨੇ ਸਰਦਾਰ ਜੀ ਵਾਂਗੂ ਸੋਹਣੀ ਵਟਤ ਕੀਤੀ ਹੈ, ਪਰ ਇਹ ਫਿਲਮ Bharat ਦੇ ਵਿੱਚ ਰਿਲੀਜ਼ ਨਹੀਂ ਹੋ ਸਕੀ ਜੀ।
ਜੀ, ਤੇ ਟਹਿਣਾ ਸਾਹਿਬ, ਝੋਨਾ ਕਿਵੇਂ ਹੈ ਜੀ, ਖੇਤੀਬਾੜੀ ਕਿਵੇਂ ਹੈ Punjab ਦੇ ਵਿੱਚ?
ਆ ਖੇਤੀਬਾੜੀ ਠੀਕ ਹੈ ਜੀ, Punjab ਦੇ ਵਿੱਚ ਇਸ ਵੇਲੇ ਬਿਲਕੁਲ ਸਿਸਟਮ ਸੈੱਟ ਆ, ਕਿਉਂਕਿ ਝੋਨਾ ਜਿਹੜਾ ਉਹ ਬਿਲਕੁਲ ਹੁਣ ਜਵਾਨੀ ਦੇ ਵੱਲ ਆ ਤੇ Punjab ਦੇ ਵਿੱਚ ਝੋਨਾ ਜਿਹੜਾ ਉਹ ਬਹੁਤ ਵਧੀਆ ਤਰੀਕੇ ਦੇ ਨਾਲ ਕਾਮਯਾਬ ਆ। ਮੀਂਹ ਬੜੇ ਪੈ ਗਏ ਆ ਜਿਹਦੇ ਕਰਕੇ ਕਿਸਾਨੀ ਨੂੰ ਥੋੜ੍ਹਾ ਜਿਹਾ ਸੁੱਖ ਦਾ ਸਾਹ ਵੀ ਆਇਆ ਸੀਗਾ। ਹੁਣ ਭਾਵੇਂ ਮੀਂਹ ਘਟੇ ਆ, ਪਰ ਗੱਲ ਇਹ ਜੀ ਕਿ ਜਦੋਂ ਬਹੁਤ ਮੀਂਹ ਦੀ ਪਾਣੀ ਦੀ ਲੋੜ ਹੁੰਦੀ ਆ, ਆਪਾਂ ਉਸ ਪ੍ਰਕਿਰਿਆ ਦੇ ਵਿੱਚੋਂ ਤਾਂ ਕੁਝ ਹੱਦ ਤੱਕ ਬਾਹਰ ਆ ਗਏ ਆ। ਸੋ ਝੋਨੇ ਦਾ ਝਾੜ ਐਤਕੀ ਚੰਗਾ ਰਹਿਣ ਦੀ ਸੰਭਾਵਨਾ ਜੇਕਰ ਸਭ ਕੁਝ ਠੀਕ ਰਵੇ ਤਾਂ ਜੀ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।